ਕਿ ਕਬੂਤਰ ਪਲਟਣਾ ਕਿਉਂ ਚਾਹੀਦਾ ਜਾਂ ਕਿਉਂ ਨਹੀਂ ਚਾਹੀਦਾ, ਜਾਂ ਕਬੂਤਰ ਪਲਟਣ ਦਾ ਟਾਈਮ ਕਿਹੜਾ ਵਾ, ਕਿਹੜੇ ਵੇਲੇ ਕਬੂਤਰ ਗਰਮੀ 'ਚ ਪਲਟਣਾ ਚਾਹੀਦਾ, 40 ਡਿਗਰੀ 'ਤੇ ਕਦੋਂ ਕਬੂਤਰ ਪਲਟਣਾ ਚਾਹੀਦਾ ਅਤੇ 40 ਤੋਂ ਅਬਵ ਜਦੋਂ ਉੱਪਰ ਟੈਂਪਰੇਚਰ ਜਾਂਦਾ ਉਦੋਂ ਕਬੂਤਰ ਕਦੋਂ ਪਲਟਣਾ। ਹਾਰ ਜਿੱਤ ਤੇ ਮੁਕੱਦਰਾਂ ਦੀ ਆ, ਸਾਡਾ ਕੰਮ ਮਿਹਨਤ ਕਰਨਾ ਅਤੇ ਫਲ ਦੇਣਾ ਰੱਬ ਨੇ, ਠੀਕ ਹੈ ਜੀ। ਅਤੇ ਕੱਲ੍ਹ ਵੀ ਕਬੂਤਰ ਛੱਡੇ ਸੀ, ਵਧੀਆ ਫਿਰ ਕੇ ਬੈਠੇ ਆ ਅਤੇ ਪਾਣੀਆਂ ਦਾ ਕੰਮ ਸ਼ੁਰੂ ਕਰਤਾ। ਅੱਜ ਪਹਿਲੇ ਦਿਨ ਪਾਣੀ ਲਾ ਕੇ ਕਬੂਤਰ ਉਡਾਏ। ਮਿਹਨਤ ਕਰਨੀ ਪੈਣੀ, ਧੁੱਪੇ ਸੜਨਾ ਪੈਣਾ ਅਤੇ ਫੇਰ ਹੀ ਗੱਲ ਬਣਨੀ ਆ। ਅਤੇ ਬਾਕੀ ਕਬੂਤਰਾਂ ਨੂੰ ਵੀ ਡੰਡਾ ਫੇਰਨਾ ਪੈਣਾ, ਫੇਰ ਫੇਰਨਾ ਪੈਣਾ, ਫੇਰ ਫੇਰਨਾ ਪੈਣਾ, ਅਤੇ ਜੇ ਫਿਰੂਗਾ ਤਾਂ ਹੀ, ਜੇ ਧੁੱਪੇ ਆਪ ਵਾਪਸ ਲਾਂਗੇ। ਯਾਰ ਇਹਨਾਂ ਦੇ ਕਿਹੜੇ ਅਸੀਂ ਆਂਡੇ ਖਾਣੇ ਸਿਆਲ 'ਚ। ਸ਼ੌਂਕ ਨੂੰ ਰੱਖਿਆ ਵੀ ਉਡਾਉਣ ਦਾ ਸ਼ੌਂਕ ਆ ਵੀ ਉਡਾਉਣੇ ਆ।
थोड़ा हिलाया इसको, ये देखें उंगली से खोल के, और ये दाना आप देखें।
ਕਬੂਤਰ ਪਲਟਣਾ ਆਉਂਦਾ ਹੋਵੇ ਬੰਦੇ ਨੂੰ ਅਤੇ ਜਿਹੜੀ ਪੋਟ ਆ ਉਹ ਸ਼ੀਸ਼ੇ ਵਰਗੀ ਹੋ ਜਾਂਦੀ ਆ, ਪਤਾ ਹੀ ਨਹੀਂ ਲੱਗਦਾ ਕਿ ਰਾਤ ਕਬੂਤਰ ਨੇ ਦਾਣੇ ਖਾਧੇ ਆ ਜਾਂ ਨਹੀਂ ਖਾਧੇ। ਕਈ ਉਸਤਾਦ ਕਹਿੰਦੇ ਯਾਰ ਅਸੀਂ ਤਾਂ ਬਗੈਰ ਪਲਟਿਆਂ ਕਬੂਤਰ ਛੱਡਦੇ ਹਾਂ, ਸਾਡੇ ਕਬੂਤਰਾਂ 'ਤੇ ਕੁਝ ਨਹੀਂ ਹੁੰਦਾ। ਉਹ ਮੇਰੇ ਵੀਰ ਉਸਤਾਦ ਸਹੀ ਗੱਲਾਂ ਦੱਸਦੇ ਹੋਣ ਤਾਂ ਫਿਰ ਸਾਰਿਆਂ ਦੇ ਕਬੂਤਰਾਂ ਦੇ ਨੰਬਰ ਕਿਉਂ ਨਹੀਂ ਲੱਗਦੇ? ਵੀ ਜਿਸ ਤਰ੍ਹਾਂ ਸ਼ਾਮਾਂ ਨੂੰ ਬਾਜੀ ਜਦੋਂ ਖਤਮ ਹੋਣੀ ਆ, ਮੰਨ ਲਾ ਜੇ 6 ਵਜੇ ਤੱਕ ਜਾਂਦੀ ਹੈ ਅਤੇ ਆਪਾਂ ਅੱਜ 6 ਵਜੇ ਪਲਟ ਲੈਣਾ ਕਬੂਤਰ। ਮੈਂ ਆਪਣਾ ਵਿਊ ਦੱਸਦਾ, ਮੈਨੂੰ ਕਿਸੇ ਦਾ ਨਹੀਂ ਪਤਾ ਕੋਈ ਉਸਤਾਦ ਕੀ ਕਰਦਾ ਕੀ ਨਹੀਂ ਕਰਦਾ। ਕਬੂਤਰ ਪਲਟਣ ਦੀ ਜਾਚ ਸਿੱਖੋ, ਪਲਟ ਕੇ ਛੱਡਿਆ ਕਰੋ, ਕਬੂਤਰ ਵੇਖ ਲੈਣਾ ਆਪੇ। ਅਤੇ ਜਿਹੜੇ ਸਿਆਣੇ ਕਬੂਤਰ ਨਾ ਪਲਟਣ ਦੇ ਲੱਗ ਜਾਣ, ਉਹ ਆਪ ਹੀ ਮੂੰਹ ਖੋਲ੍ਹ ਕੇ ਚੁੰਝ ਕਹਿੰਦੇ ਵੀ ਸੁੱਟ ਪਾਣੀ ਅੰਦਰ ਅਤੇ ਮੈਂ ਉਲਟੀ ਬਾਹਰ ਕਰਾਂ। ਹਾਂਜੀ ਭਰਾਵੋ, ਸਤਿ ਸ੍ਰੀ ਅਕਾਲ ਦੋਸਤੋ, ਸੱਜਣੋ, welcome ਹੋ ਗਿਆ ਜੀ ਤੁਹਾਡਾ ਸਾਡੇ ਚੈਨਲ pigeon unplugged ਤੇ। ਹੋਰ ਸੁਣਾਓ ਵੀਰ ਜੀ, ਠੀਕ ਠਾਕ ਜੀ ਸਾਰੇ ਭਰਾ? ਕਿਵੇਂ ਚੱਲਦੀ ਕਬੂਤਰਬਾਜ਼ੀ ਦਾ? ਰੰਗ ਹੋ ਗਿਆ ਕਾਲੇ ਧੁੱਪਾਂ ਦੇ ਵਿੱਚ ਰਹਿ ਰਹਿ ਕੇ। ਕਬੂਤਰਬਾਜ਼ੀ ਕਰਨੀ ਵੀਰ ਜੀ ਕੋਈ ਸੌਖੀ ਗੱਲ ਨਹੀਂ ਹੈਗੀ। ਕਬੂਤਰਬਾਜ਼ਾਂ ਦਾ ਵੀ ਕਮਾਈ ਬੜੀ ਔਖੀ ਆ, ਧੁੱਪੇ ਸੜਨਾ। ਉਹਨਾਂ ਦਿਨਾਂ ਦੇ ਵਿੱਚ ਜਦੋਂ ਲੋਕ ਛਾਵਾਂ ਲੱਭਦੇ ਆ ਅਤੇ ਏਸੀਆਂ ਥੱਲੇ ਬਹਿੰਦੇ ਆ, ਅਤੇ ਉਹ ਜੋ ਕਬੂਤਰਬਾਜ਼ ਪਤਾ ਕੀ, ਜਿਹੜੇ ਕਬੂਤਰ ਪਰਵਰ ਆ ਜਾਂ ਕਬੂਤਰਾਂ ਦੇ ਸ਼ੌਕੀਨ ਆ, ਉਹ ਕੀ ਰੱਬ ਅੱਗੇ ਬੇਨਤੀਆਂ ਕਰਦੇ ਆ, ਰੱਬ ਅੱਗੇ ਅਰਦਾਸਾਂ ਕਰਦੇ ਆ, ਯਾਰ ਰੱਬਾ ਹੋਰ ਜ਼ਿਆਦਾ ਗਰਮੀ ਪਾ। ਇਹੋ ਜਿਹਾ ਇਨਸਾਨ ਜਾਂ ਇਹੋ ਜਿਹਾ ਕੋਈ ਮਹਿਕਮਾ ਮੈਂ ਦੁਨੀਆ 'ਤੇ ਨਹੀਂ ਵੇਖਿਆ ਹੋਊਗਾ ਕਬੂਤਰਬਾਜ਼ਾਂ ਵਾਲਾ, ਜਿਹੜਾ ਰੱਬ ਕੋਲ ਗਰਮੀ ਮੰਗੇ ਅਤੇ ਕਵੇ ਹੋਰ ਸੁੱਟ। ਠੀਕ ਹੈ ਜੀ। ਅਤੇ ਲਓ ਜੀ, ਅੱਜ ਦਾ ਲੈ ਕੇ ਆਏ ਹਾਂ ਟੋਪਿਕ ਤੁਹਾਡੇ ਵਾਸਤੇ ਕਬੂਤਰ ਪਲਟਣ ਬਾਰੇ, ਕਿ ਕਬੂਤਰ ਪਲਟਣਾ ਕਿਉਂ ਚਾਹੀਦਾ ਜਾਂ ਕਿਉਂ ਨਹੀਂ ਚਾਹੀਦਾ, ਜਾਂ ਕਬੂਤਰ ਪਲਟਣ ਦਾ ਟਾਈਮ ਕਿਹੜਾ ਵਾ, ਕਿਹੜੇ ਵੇਲੇ ਕਬੂਤਰ ਗਰਮੀ 'ਚ ਪਲਟਣਾ ਚਾਹੀਦਾ, 40 ਡਿਗਰੀ 'ਤੇ ਕਦੋਂ ਕਬੂਤਰ ਪਲਟਣਾ ਚਾਹੀਦਾ ਅਤੇ 40 ਤੋਂ ਅਬਵ ਜਦੋਂ ਉੱਪਰ ਟੈਂਪਰੇਚਰ ਜਾਂਦਾ ਉਦੋਂ ਕਬੂਤਰ ਕਦੋਂ ਪਲਟਣਾ ਚਾਹੀਦਾ। ਸਾਰਿਆਂ ਬਾਰੇ ਇੱਕ ਡਿਟੇਲ ਵੀਡੀਓ ਲੈ ਕੇ ਤੁਹਾਡੇ ਵਾਸਤੇ ਆਏ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਬੜੀ ਵਧੀਆ ਲੱਗੂਗੀ ਅਤੇ ਤੁਹਾਨੂੰ ਬੜੀ ਹੈਲਪਫੁਲ ਰਹੂਗੀ ਆਹ ਸੀਜ਼ਨ ਦੇ ਵਿੱਚ, ਠੀਕ ਹੈ ਜੀ। ਅਤੇ ਕਬੂਤਰ ਕੱਢੇ ਆਪਾਂ ਅੱਜ, ਆਹ ਵੇਖੋ ਦੋ ਤਿੰਨ ਬੈਠੇ ਜਾਲ 'ਤੇ ਆ ਕੇ। ਟਾਈਮ ਹੋ ਗਿਆ ਵਾ 10 ਤੋਂ ਪਾਰ ਕਰ ਗਈ ਸੂਈ ਅਤੇ ਉੱਡੀ ਵੀ ਜਾਣ ਡੇ ਉੱਪਰ ਕਬੂਤਰ। ਬਸ ਇਹੋ ਕੰਮ ਚੱਲੀ ਜਾ ਰਿਹਾ ਵਾ, ਉਡਾਈ ਜਾਈਦੇ ਆ, ਕੱਢ ਕੇ ਛੱਡੀ ਜਾਈਦੇ ਆ, ਤੇ ਬਸ ਇਹਨਾਂ ਦਿਨਾਂ ਦੇ ਵਿੱਚ ਇਹੋ ਹੀ ਕੰਮ ਆ, ਠੀਕ ਹੈ ਜੀ। ਤੇ ਬਾਜ਼ੀਆਂ ਵੀ ਆਪਣੇ ਅੱਗੇ ਆ ਗਈਆਂ ਟੂਰਨਾਮੈਂਟਾਂ 'ਚ ਆਪਣੇ। ਬਾਜ਼ੀ ਤੇ ਚਲੋ ਮੈਂ ਕੋਈ ਉਡਾਉਂਦਾ ਨਹੀਂ, ਨਾ ਕਿਸੇ ਨਾਲ ਬਾਜ਼ੀ ਲਾਈ ਅਜੇ ਤੱਕ, ਨਾ ਹੀ ਅਗਾਂਹ ਲਾਉਣ ਦਾ ਕੋਈ ਇਰਾਦਾ, ਕਿਉਂਕਿ ਮੈਂ ਇੱਕ ਮਨ 'ਚ ਤੈਅ ਕੀਤਾ ਕਿ ਬਾਜ਼ੀ ਨਹੀਂ ਕਿਸੇ ਨਾਲ ਉਡਾਉਣੀ, ਟੂਰਨਾਮੈਂਟ ਜਿੰਨੇ ਮਰਜ਼ੀ ਕੋਈ ਉਡਾ ਲੇ, ਠੀਕ ਹੈ ਜੀ। ਤੇ ਟੂਰਨਾਮੈਂਟ ਵਿੱਚ ਆਪਣੀ ਪੰਜਾਂ ਸੱਤਾਂ 'ਚ ਐਂਟਰੀ ਹੈਗੀ ਆ ਤੇ ਤੁਹਾਨੂੰ ਕਰਾਇਆ ਕਰਾਂਗੇ ਸ਼ੌਂਕ। ਤੇ ਵੇਖੋ ਵੀਰ ਜੀ, ਹਾਰ ਜਿੱਤ ਤੇ ਮੁਕੱਦਰਾਂ ਦੀ ਆ, ਸਾਡਾ ਕੰਮ ਮਿਹਨਤ ਕਰਨਾ ਤੇ ਫਲ ਦੇਣਾ ਰੱਬ ਨੇ, ਠੀਕ ਹੈ ਜੀ। ਤੇ ਕੱਲ੍ਹ ਵੀ ਕਬੂਤਰ ਛੱਡੇ ਸੀ, ਵਧੀਆ ਫਿਰ ਕੇ ਬੈਠੇ ਆ। ਤੇ ਪਾਣੀਆਂ ਦਾ ਕੰਮ ਸ਼ੁਰੂ ਕਰਤਾ, ਅੱਜ ਪਹਿਲੇ ਦਿਨ ਪਾਣੀ ਲਾ ਕੇ ਕਬੂਤਰ ਉਡਾਏ, ਠੀਕ ਹੈ ਜੀ। ਤੇ ਵਧੀਆ ਫਿਰਦੇ ਆ ਜੇ। ਤੇ ਬਸ ਹੁਣ ਪਾਣੀਆਂ ਦਾ ਸਿਸਟਮ ਜਿਸ ਤਰ੍ਹਾਂ ਤੁਹਾਨੂੰ ਦੱਸਿਆ ਸੀ, 2-2 3-3 ml ਪਾਣੀ ਲਾਇਆ ਕਰੋ ਪਹਿਲਾਂ, ਥੋੜ੍ਹਾ ਜਿਹਾ ਸ਼ਹਿਦ ਪਾ ਲਿਆ ਕਰੋ ਤੇ ਕਬੂਤਰ ਬਹੁਤ ਵਧੀਆ ਐਂ ਤੁਰਦੇ ਆ, ਪਾਣੀ ਚਲਾ ਕੇ ਆਉਂਦੇ ਆ, ਠੀਕ ਹੈ ਜੀ। ਤੇ ਚਲੋ ਤੁਹਾਡਾ ਜ਼ਿਆਦਾ ਸਮਾਂ ਨਹੀਂ ਲੈਂਦਾ, ਚੱਲਦੇ ਹਾਂ ਆਪਾਂ ਆਪਣੇ ਟੌਪਿਕ ਵੱਲ, ਆ ਜਾਓ। ਹਾਂਜੀ ਵੀਰ ਜੀ, ਟੌਪਿਕ ਸ਼ੁਰੂ ਕਰਨ ਤੋਂ ਪਹਿਲਾਂ ਕੁਛ ਕੁ ਗੱਲਾਂ, ਇੱਕ ਦੋ ਪਰ ਜ਼ਿਆਦੀਆਂ ਨੇ, ਤੁਹਾਡਾ ਸਮਾਂ ਜ਼ਿਆਦਾ ਖਰਾਬ ਨਹੀਂ ਕਰਨਾ। ਗੱਲਾਂ ਇਹ ਵੀਰ ਜੀ ਕਿ ਕਬੂਤਰ ਆਪਾਂ ਜਿਹੜੇ ਰੱਖੇ ਹੁੰਦੇ ਆ ਨਾ, ਬੰਦੇ ਦੀ ਮਿਹਨਤ ਜਿੱਤਦੀ ਹੁੰਦੀ ਆ। ਸਾਡਾ ਕੰਮ ਮਿਹਨਤ ਕਰਨਾ, ਮਿਹਨਤ ਨਾ ਕਰਾਂਗੇ ਤੇ ਕੋਈ ਵੀ ਸ਼ਾਰਟਕਟ ਰਸਤਾ ਨਹੀਂ ਹੈਗਾ ਜੀ ਸਟਾਰ, ਸੁਪਰਸਟਾਰ ਜਾਂ ਨਾਮ ਬਣਾਉਣ ਦਾ। ਮਿਹਨਤ ਕਰਨੀ ਪੈਣੀ, ਧੁੱਪੇ ਸੜਨਾ ਪੈਣਾ ਤੇ ਫੇਰ ਹੀ ਗੱਲ ਬਣਨੀ ਆ। ਤੇ ਬਾਕੀ ਕਬੂਤਰਾਂ ਨੂੰ ਵੀ ਡੰਡਾ ਫੇਰਨਾ ਪੈਣਾ, ਫੇਰ ਫੇਰਨਾ ਪੈਣਾ, ਫੇਰ ਫੇਰਨਾ ਪੈਣਾ, ਤੇ ਜੇ ਫਿਰੂਗਾ ਤਾਂ ਹੀ, ਜੇ ਧੁੱਪੇ ਆਪ ਆਪਾਂ ਸੜਾਂਗੇ। ਯਾਰ ਇਹਨਾਂ ਦੇ ਕਿਹੜੇ ਅਸੀਂ ਆਂਡੇ ਖਾਣੇ ਸਿਆਲ 'ਚ। ਸ਼ੌਂਕ ਨੂੰ ਰੱਖਿਆ ਵੀ ਉਡਾਉਣ ਦਾ ਸ਼ੌਂਕ ਹੈ ਵੀ ਉਡਾਉਣੇ ਆ, ਬਸ ਉਡਾਓ ਇਹਨਾਂ ਨੂੰ, ਤੇ ਜਿੰਨਾ ਉਡਾਓਗੇ ਓਨੇ ਹੀ ਇਹ ਬਣਨਗੇ, ਠੀਕ ਹੈ ਜੀ। ਧੁੱਪਾਂ ਇਹਨਾਂ ਨੂੰ ਵਿਖਾਓ, ਹੁਣ ਮੌਸਮ ਚੇਂਜ ਹੁੰਦੇ ਜਾਂਦੇ ਆ ਤੇ ਹੁਣ ਵੜਦੇ ਛਾਵਾਂ ਨੂੰ। ਤੇ ਜਿਹੜਾ ਕਬੂਤਰ ਧੁੱਪ ਦਾ ਗਿੱਝਿਆ ਨਾ, ਹੁਣ ਮਾਰਾਂ ਖਾਣ ਡਿਆ, ਤਪਣ ਡਿਆ, ਕੁੱਟ ਖਾਣ ਡਿਆ, ਉੱਡਣ ਡਿਆ, ਥੱਲੇ ਮਾਲਕ ਉਹਦਾ ਉਡਾ ਰਿਹਾ, ਉਹ ਕਬੂਤਰ ਨੇ ਵੀਰ ਜੀ ਅੱਗੇ ਜਾ ਕੇ ਕੰਮ ਦੇਣਾ ਤੁਹਾਨੂੰ। ਉਸ ਤੋਂ ਇਲਾਵਾ ਜਿਹੜੇ ਕਬੂਤਰ ਆ ਉਹ ਸਾਰੇ ਮਨਫੀ ਆ, ਉਹਨਾਂ ਨੂੰ ਸਾਈਡ 'ਤੇ ਕਰੀ ਜਾਓ। ਜਿਹੜੇ ਇੱਕ ਨੰਬਰ ਕਬੂਤਰ ਆ ਉਹਨਾਂ ਨੂੰ ਇੱਕ ਬੰਨੇ ਕਰੀ ਜਾਓ, ਦੂਜੇ ਜਿਹੜਾ ਕਬਾੜ ਵਾਲੇ ਨੂੰ ਇੱਕ ਸਾਈਡ 'ਤੇ ਕਰੀ ਜਾਓ। ਕੋਈ ਫਾਇਦਾ ਨਹੀਂ ਮੱਥਾ ਮਾਰੀ ਕਰਨ ਦਾ, ਸਾਈਡ 'ਤੇ ਕਰ ਲਓ। ਇਹ ਨਹੀਂ ਕਿ ਯਾਰ ਵਧੀਆ ਜੋੜਿਆਂ ਦੇ ਵੀ ਨਹੀਂ ਕਿਸੇ ਵੇਲੇ ਉੱਡਦੇ ਹੁੰਦੇ, ਉਹਨਾਂ ਨੂੰ ਤੁਸੀਂ ਜੋੜਿਆਂ 'ਚ ਕੰਮ ਲੈ ਕੇ ਆਓ। ਤੇ ਜਿਹੜਾ ਕਬੂਤਰ ਚੱਲਦਾ ਵਾ ਉਹਨੂੰ ਚਲਾਓ, ਦੂਜੇ 'ਤੇ ਸਿਰ ਖਪਾਈ ਨਾ ਕਰੋ, ਯਾਰ ਆਹ ਤੇ ਮੇਰਾ ਬੜੇ ਜੋੜੇ ਦਾ ਉੱਡ ਨਹੀਂ ਡਿਆ, ਉਹ ਤੁਹਾਡਾ ਧਿਆਨ ਉੱਧਰੋਂ ਡਾਈਵਰਟ ਹੋ ਜਾਊਗਾ। ਇਸ ਕਰਕੇ ਉਹਨਾਂ 'ਤੇ ਜ਼ਿਆਦਾ ਧਿਆਨ ਦਿਓ, ਉਹਨਾਂ ਨੂੰ ਖੁਰਾਕ ਖਵਾਓ। ਜਿਹੜੇ ਕਬੂਤਰ ਤੁਹਾਡੇ ਅੱਗੇ ਆ ਰਹੇ ਆ, ਤੁਹਾਨੂੰ ਪਤਾ ਵੀ ਇਹ ਕੰਮ ਦੇਣਗੇ, ਠੀਕ ਹੈ ਜੀ। ਤੇ ਲਓ ਜੀ, ਅੱਜ ਦਾ ਟੌਪਿਕ, ਪਲਟਣਾ ਕਿਉਂ ਚਾਹੀਦਾ ਕਬੂਤਰ, ਆ ਜਾਓ।
पानी हम हल्का सा नीम कोसा रखते हैं, ऐसे चेक कर लेते हैं कि भाई ज़्यादा गर्म ना हो। ये कबूतर को आपने ऐसे रख लिया जी, ऐसे पकड़ा, ये दो उंगलियों से, मतलब ज़रा क्लोज करी, ये दो उंगलियों से इसको ऐसे पकड़ के चोंच को यूं मुंह खोला इसका, बड़े प्यार से कबूतर को पानी दिया, चोंच बंद की, थोड़ा हिलाया इसको। ये देखें, उंगली से खोल के, और ये दाना आप देखें, एक कबूतर से दाना निकला। अच्छा, क्लोज करिए।
ਹਾਂਜੀ, ਸਾਰੇ ਭਰਾਵਾਂ ਦਾ ਕੀ ਹਾਲ ਚਾਲ ਹੈ? ਠੀਕ ਠਾਕ ਜੀ ਸਾਰੇ? ਤੇ ਵੀਰ ਜੀ, ਬੜਾ ਟ੍ਰੈਂਡਿੰਗ ਟੌਪਿਕ ਹੈ, ਕਬੂਤਰ ਨੂੰ ਪਲਟਣਾ ਚਾਹੀਦਾ ਕਿ ਨਹੀਂ ਪਲਟਣਾ ਚਾਹੀਦਾ, ਤੇ ਪਲਟਣਾ ਸਹੀ ਆ ਕਿ ਨਹੀਂ ਸਹੀ। ਬੜੀਆਂ ਥਿਊਰੀਆਂ ਤੇ ਅਲੱਗ-ਅਲੱਗ ਸਾਰਿਆਂ ਵੀਰਾਂ ਦੀਆਂ, ਕੋਈ ਇਹਨਾਂ ਦੇ ਚੱਲਦੇ ਆ, ਕੋਈ ਨਹੀਂ ਚੱਲਦੇ। ਪਰ ਜੇ ਮੈਂ ਤੁਹਾਨੂੰ ਆਪਣੀ ਗੱਲ ਦੱਸਾਂ ਤੇ ਵੀਰ ਜੀ, ਮੈਂ ਕਬੂਤਰ ਨੂੰ ਪਲਟ ਕੇ ਛੱਡਦਾ ਜੀ, ਠੀਕ ਆ। ਤੇ ਤੁਸੀਂ ਮੰਨਣਾ ਨਹੀਂ ਆ, ਮੈਂ 15 20 20 ਬਦਾਮ ਵੀ ਦੇ ਦੇਣਾ ਕਿਸੇ ਵੇਲੇ ਕਬੂਤਰ ਨੂੰ। ਹੁਣ ਕਈਆਂ ਨੇ ਕਹਿਣਾ ਯਾਰ ਲੈ ਮਾਰੀ ਜਾਂਦਾ ਐਵੇਂ, ਤੇ ਯਾਰ ਸੋਚ ਆਪਣੀ ਆਪਣੀ ਆ, ਜਿਵੇਂ ਕੋਈ ਮਰਜ਼ੀ ਸੋਚੇ, ਮੈਂ ਤੁਹਾਨੂੰ ਆਪਣੀ ਗੱਲ ਦੱਸਦਾ। ਤੇ ਇੱਕ ਆਪਾਂ ਬਣਾਈਏ ਫੱਕੀ, ਰਹਿੰਦ ਖੂੰਹਦ ਸਭ ਉਹ, ਸੋਰੀ ਰਹਿੰਦ ਖੂੰਹਦ ਕਹਿਤਾ, ਜ਼ਿਆਦਾਤਰ ਉਹ ਡਾਈਜੈਸਟ ਕਰਵਾ ਦਿੰਦੀ ਹੈ ਬਦਾਮ। ਤੇ ਜਿਹੜਾ ਕੋਈ ਛੋਟਾ ਮੋਟਾ ਰਹਿ ਗਿਆ ਤੇ ਉਹ ਸਵੇਰੇ ਫੜ ਕੇ ਆਪਾਂ ਪਲਟ ਕੇ ਕਬੂਤਰ ਦਾ ਬਾਹਰ ਕੱਢ ਦਈਦਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਵੀਰ ਜੀ, ਮੈਂ ਇਹਦੇ ਤੇ ਜਿਹੜੀਆਂ ਆਪਣੇ ਵਿਊ ਬਾਅਦ ਦੱਸਦਾ, ਪਹਿਲਾਂ ਲੋਕਾਂ ਦੀਆਂ ਗੱਲਾਂ ਦੱਸਦਾ ਵੀ ਲੋਕ ਜਿਹੜੇ ਆਂਦੇ ਕਬੂਤਰ ਪਲਟਣਾ ਨਹੀਂ ਚਾਹੀਦਾ। ਕਈ ਵੀਰਾਂ ਦੀ ਇਹ ਧਾਰਨਾ ਵਾ ਕਿ ਜਿਹੜਾ ਕਬੂਤਰ ਆਪਾਂ ਪਲਟਦੇ ਹਾਂ, ਕਬੂਤਰ ਪਲਟਦੇ, ਮੰਨ ਲਓ ਕਬੂਤਰ ਨੂੰ ਉਲਟੀ ਕਰਾਉਂਦੇ ਹਾਂ, ਤੇ ਇਹਦੇ ਨਾਲ ਕਬੂਤਰ ਦਾ ਕਚੂੰਬਰ ਨਿਕਲ ਜਾਂਦਾ ਤੇ ਕਬੂਤਰ ਨੇ ਉੱਡਣਾ ਕੀ ਹੁੰਦਾ, ਠੀਕ ਹੈ ਜੀ। ਮੈਂ ਨਾਲ ਨਾਲ ਤੁਹਾਨੂੰ ਲੋਕਾਂ ਦੇ ਵਿਊ ਦੱਸੀ ਤੇ ਨਾਲ ਨਾਲ ਮੈਂ ਉਹਦੇ ਤੇ ਦੱਸੂੰਗਾ ਵੀ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ, ਠੀਕ ਹੈ ਜੀ। ਹਾਂ, ਇਹ ਗੱਲ ਬਿਲਕੁਲ ਸਹੀ ਆ ਕਿ ਜੇ ਕਬੂਤਰ ਪਲਟਾਈਏ, ਸਮਝ ਲਓ ਉਲਟੀ ਕਰਾਉਣੀ ਆ, ਤੇ ਉਹ ਸਿਆਣੇ ਫਿਰ ਕਹਿ ਦੇਣਾ ਕਿ ਅਣਜਾਣ ਦਾ, ਫਿਰ ਮੈਂ ਅੱਗੇ ਹੁਣ ਗੱਲ ਕੀ ਕਰਨੀ ਉਹ ਤੁਹਾਨੂੰ ਪਤਾ ਹੀ ਸਾਰਿਆਂ ਨੂੰ, ਵੀ ਜਿਹੜਾ ਤੇ ਅਨਾੜੀ ਆ ਤੇ ਉਹਨੂੰ ਕਬੂਤਰ ਪਲਟਣਾ ਨਹੀਂ ਆਉਂਦਾ, ਤੇ ਵੀਰ ਉਹਨੇ ਤੇ ਕਬੂਤਰ ਦੀ ਸੱਤਿਆਨਾਸ਼ ਕਰ ਦੇਣਾ, ਠੀਕ ਹੈ। ਕਬੂਤਰ ਪਲਟਣਾ ਆਉਂਦਾ ਹੋਵੇ ਬੰਦੇ ਨੂੰ ਤੇ ਜਿਹੜੀ ਪੋਟ ਆ ਉਹ ਸ਼ੀਸ਼ੇ ਵਰਗੀ ਹੋ ਜਾਂਦੀ ਆ, ਪਤਾ ਹੀ ਨਹੀਂ ਲੱਗਦਾ ਕਿ ਰਾਤ ਕਬੂਤਰ ਨੇ ਦਾਣੇ ਖਾਧੇ ਆ ਜਾਂ ਨਹੀਂ ਖਾਧੇ, ਠੀਕ ਹੈ ਵੀਰ ਜੀ। ਤੇ ਇੱਥੇ ਮੈਂ ਤੁਹਾਨੂੰ ਦੱਸਦਾ ਵੀ ਕਬੂਤਰ ਨੂੰ ਪਲਟਣ ਦਾ ਤਰੀਕਾ ਸਹੀ ਹੋਣਾ ਚਾਹੀਦਾ, ਪਲਟਿਆਂ ਕਬੂਤਰ ਨੂੰ ਕੁਝ ਨਹੀਂ ਹੁੰਦਾ, ਠੀਕ ਹੈ ਜੀ। ਤੇ ਬਾਕੀ ਵੀਰ ਜੀ, ਕਈ ਉਸਤਾਦ ਕਹਿੰਦੇ ਯਾਰ ਅਸੀਂ ਤੇ ਬਗੈਰ ਪਲਟਿਆਂ ਕਬੂਤਰ ਛੱਡਦੇ ਹਾਂ, ਸਾਡੇ ਕਬੂਤਰਾਂ ਤੇ ਕੁਝ ਨਹੀਂ ਹੁੰਦਾ। ਉਹ ਮੇਰੇ ਵੀਰ, ਉਸਤਾਦ ਸਹੀ ਗੱਲਾਂ ਦੱਸਦੇ ਹੋਣ ਤੇ ਫਿਰ ਸਾਰਿਆਂ ਦੇ ਕਬੂਤਰਾਂ ਦੇ ਨੰਬਰ ਕਿਉਂ ਨਹੀਂ ਲੱਗਦੇ? ਜੇ ਉਸਤਾਦ ਸਹੀ ਗੱਲਾਂ ਦੱਸਣ ਤੇ ਫਿਰ ਸਾਰੇ ਕਿਉਂ ਨਹੀਂ ਨੰਬਰਾਂ 'ਚ ਬਹਿੰਦੇ, ਸਾਰੇ ਕਿਉਂ ਨਹੀਂ ਜਿੱਤ ਵਰ ਬਹਿੰਦੇ? ਇਹੋ ਜਿਹੀਆਂ ਕਈ ਗੱਲਾਂ ਹੁੰਦੀਆਂ, ਕਈ ਨੁਕਤੇ ਹੁੰਦੇ ਆ ਜਿਹੜੇ ਉਸਤਾਦ ਨਹੀਂ ਲੋਕਾਂ ਨੂੰ ਸ਼ੇਅਰ ਕਰਦੇ, ਆਪ ਉਹ ਕਰਦੇ। ਹੁਣ ਲੋਕਾਂ ਨੂੰ ਕਹਿੰਦੇ ਅਸੀਂ Motival ਨਹੀਂ ਵਰਤਦੇ, ਆਪ ਭਾਵੇਂ ਜੇਬ 'ਚ Motival ਗੋਲੀ ਪਾਈ ਹੋਵੇ।
ਮੇਰੇ ਭਰਾਓ, ਕਬੂਤਰ ਪਲਟਣ ਨਾਲ ਕਬੂਤਰ ਦੀ ਜਾਨ ਬਚ ਸਕਦੀ ਹੈ। ਮੈਂ ਤੁਹਾਨੂੰ ਦੱਸਾਂ, ਮਾੜੇ ਮੋਟੇ ਐਵਰੇਜ ਨਾਲ ਜਿਸ ਤਰ੍ਹਾਂ ਹੁਣ ਚੱਲਣ ਡੇ ਆ 38, 39, 37, 38, 40 ਤੋਂ ਥੱਲੇ ਕਬੂਤਰ ਨਹੀਂ ਪਲਟੀਏ ਤੇ ਕੰਮ ਚੱਲ ਜਾਂਦਾ ਕਿਸੇ ਵੇਲੇ, ਕਿਸੇ ਵੇਲੇ ਉਹ ਵੀ ਕਿਹਾ ਮੈਂ। ਲੇਕਿਨ ਜਦੋਂ ਸੂਈ ਜਾਂਦੀ ਨਾ 40 ਤੋਂ ਉੱਪਰ, ਤੇ ਫਿਰ ਮਾਵਾਂ ਪੁੱਤ ਨਹੀਂ ਸਾਂਭਦੀਆਂ। ਇਹੋ ਜਿਹੇ ਕੰਡੀਸ਼ਨ 'ਚ ਜਦੋਂ ਕਬੂਤਰ ਦੀ ਪੋਟ ਦੇ ਵਿੱਚ ਬਦਾਮ ਹੁੰਦੇ ਆ ਨਾ, ਤੇ ਉਹ ਜਿੰਨਾ ਚਿਰ ਕਬੂਤਰ ਦੇ ਅੰਦਰ ਰਹਿੰਦਾ ਪਾਣੀ, 12 1 ਵਜੇ, 12 ਕੁ ਵਜੇ ਤੱਕ ਮੰਨ ਲਓ ਗਰਮੀ 'ਚ, ਉਨਾ ਚਿਰ ਤੇ ਕਬੂਤਰ ਨੂੰ ਹੁੰਦਾ ਨਹੀਂ ਕੁਝ ਵੀ। ਤੇ ਜਦੋਂ ਪਾਣੀ ਮੁੱਕ ਜਾਂਦਾ ਤੇ ਜਿਹੜੇ ਕਬੂਤਰ ਦੇ ਅੰਦਰ ਬਦਾਮ ਜਾਂ ਹੋਰ ਰਿਹਾਇਸ਼ ਬਚੀ ਹੁੰਦੀ, ਉਹ ਜ਼ਹਿਰ ਬਣਨੀ ਹੋ ਜਾਂਦੀ ਸ਼ੁਰੂ। ਉਹੋ ਹੀ ਫਿਰ ਕਬੂਤਰ ਨੂੰ ਫਿਰ ਛੱਪੜ 'ਤੇ ਲੈ ਕੇ ਜਾਂਦੀ ਤੇ ਉਹੋ ਹੀ ਕਬੂਤਰ ਨੂੰ ਫਿਰ ਭਜਾਉਂਦੀ ਆ। ਇਸ ਕਰਕੇ ਮੇਰੇ ਵੀਰ ਬਣ ਕੇ ਕਬੂਤਰ ਨੂੰ ਪਲਟਿਆ ਜ਼ਰੂਰ ਕਰੋ, ਤਰੀਕੇ ਨਾਲ ਪਲਟੋ ਤੇ ਕਬੂਤਰ ਨੂੰ ਕੁਝ ਨਹੀਂ ਹੁੰਦਾ। ਤੇ ਕਈ ਕਬੂਤਰ ਤੇ ਇੰਨੇ ਸਿਆਣੇ ਹੁੰਦੇ ਨਾ, ਉਹ ਸਵੇਰੇ ਜਦੋਂ ਅਸੀਂ ਪਲਟਦੇ ਹਾਂ ਤੇ ਉਹ ਆਪ ਮੂੰਹ ਖੋਲ੍ਹ ਕੇ ਕਹਿੰਦੇ ਵੀ ਲਿਆ ਪਾ ਪਾਣੀ, ਤੇ ਐਂ ਲੱਗਦਾ ਕਿ ਜਿਸ ਤਰ੍ਹਾਂ ਉਹਨਾਂ ਨੇ ਖੁਦ ਸਾਰੇ ਦਾਣੇ ਬਾਹਰ ਕੱਢ ਦਿੱਤੇ ਜਾਂ ਸਾਰੀ ਰਿਹਾਇਸ਼ ਬਾਹਰ ਕੱਢੀ ਆ। ਠੀਕ ਹੈ ਜੀ। ਤੇ ਪਲਟਣ ਦਾ ਟਾਈਮ ਤੁਹਾਨੂੰ ਮੈਂ ਦੱਸ ਦਿੰਦਾ ਵੀ ਕਬੂਤਰ ਦੇ ਪਲਟਣ ਦਾ ਟਾਈਮ ਕੀ ਹੋਣਾ ਚਾਹੀਦਾ। ਵੇਖੋ ਵੀਰ ਜੀ, ਜਦੋਂ ਜਦੋਂ ਗਰਮੀ ਵੱਧਦੀ ਜਾਂਦੀ ਨਾ, ਤਦੋਂ ਤਦੋਂ ਪਲਟਣ ਦਾ ਟਾਈਮ ਵੀ ਉਸ ਹਿਸਾਬ ਨਾਲ ਸੈੱਟ ਹੁੰਦਾ। ਜਿਸ ਤਰ੍ਹਾਂ ਮੇਰੀ ਕੱਲ੍ਹ ਇੱਕ ਮੇਰੇ ਯਾਰ ਨਾਲ ਕਿਸੇ ਨਾਲ ਗੱਲ ਹੋ ਰਹੀ, ਵਧੀਆ ਕਬੂਤਰਬਾਜ਼ ਆ ਮਾਲਵੇ ਦੇ। ਉਹ ਆਂਦਾ ਕਿ ਅਸੀਂ ਤਾਂ ਕਬੂਤਰ ਪਲਟਦੇ ਹਾਂ 24 ਘੰਟੇ ਦੇ ਹਿਸਾਬ ਨਾਲ, ਵੀ ਜਿਸ ਤਰ੍ਹਾਂ ਸ਼ਾਮਾਂ ਨੂੰ ਬਾਜੀ ਜਦੋਂ ਖਤਮ ਹੋਣੀ ਆ, ਮੰਨ ਲਾ ਜੇ 6 ਵਜੇ ਤੱਕ ਜਾਂਦੀ ਹੈ ਤੇ ਆਪਾਂ ਅੱਜ 6 ਵਜੇ ਪਲਟਣਾ ਕਬੂਤਰ, ਤੇ ਜੇ 5 ਵਜੇ ਤੱਕ ਜਾਂਦੀ ਆਪਾਂ 5 ਵਜੇ ਪਲਟਣਾ, ਜੇ 7 ਵਜੇ ਤੇ 7 ਵਜੇ। ਯਾਰ ਬਹੁਤ ਵਧੀਆ ਮੈਨੂੰ ਵੀ ਤਰੀਕਾ ਲੱਗਾ ਏ, ਬਹੁਤ ਵਧੀਆ ਸਿੱਖਣ ਨੂੰ ਗੱਲ ਮਿਲੀ ਮੈਨੂੰ ਉਹ ਭਰਾ ਕੋਲ। ਆਹ ਮੁੰਡਾ ਮੋਗੇ ਤੋਂ ਆ, ਕੰਗ ਸਾਹਿਬ ਹੈ ਸਾਡੇ, ਤੇ ਉਹਨਾਂ ਨੇ ਗੱਲ ਕਰੀ ਸੀ ਤੇ ਇਹ ਵੀ ਤਰੀਕਾ ਬਹੁਤ ਵਧੀਆ। ਤੇ ਮੈਂ ਵੀ ਇਸ ਤਰ੍ਹਾਂ ਹੀ ਕਰਦਾ, ਜਦੋਂ ਗਰਮੀ ਵੱਧਦੀ ਆ ਥੋੜ੍ਹਾ ਜਿਹਾ ਪਲਟਣ ਦਾ ਟਾਈਮ ਆਪਾਂ ਅਰਲੀ ਕਰ ਲਈਦਾ। ਤੇ ਜੇ ਕੋਈ ਰਾਤ ਰਹਿੰਦ ਖੂੰਹਦ ਰਹਿ ਜਾਂਦੀ ਹੋਵੇ ਤੇ ਸਵੇਰੇ ਮਨੇਰੇ ਇੱਕ ਵਾਰੀ ਰੱਬ ਦਾ ਨਾਂ ਲੈ ਕੇ ਫਿਰ ਮਾੜਾ ਜਿਹਾ ਪਲਟ ਲਓ, ਠੀਕ ਆ। ਤੇ ਕਬੂਤਰ ਦੀ ਪੋੜ ਸ਼ੀਸ਼ਾ ਹੋ ਜਾਂਦੀ ਆ, ਠੀਕ ਹੈ ਜੀ। ਤੇ ਕਬੂਤਰ ਪਰਵਾਹ ਨਹੀਂ ਮੰਨਦਾ। ਜੇ ਮਾੜਾ ਮੋਟਾ ਵੱਧ ਘਾਟ ਕਬੂਤਰ ਨਾਲ ਹੋ ਗਈ ਹੈ ਨਾ, ਜੇ ਤੁਸੀਂ ਕੋਈ ਥੋੜ੍ਹਾ ਬਹੁਤਾ ਸੌਦਾ ਉਹਨੂੰ ਉਹੋ ਜਿਹਾ ਲਾਇਆ ਤੇ ਕਬੂਤਰ ਭੱਜਦਾ ਨਹੀਂ, ਕਬੂਤਰ ਘਰ ਆ ਕੇ ਬਹੂਗਾ। ਤੇ ਜਦੋਂ ਕਬੂਤਰ, ਮੈਂ ਨਾ ਕੱਲ੍ਹ ਇੱਕ ਕਬੂਤਰ ਫੜਿਆ, ਮੈਂ ਤੁਹਾਨੂੰ ਕੀ ਦੱਸਾਂ ਗੱਲ, ਉਹ ਲਾਗੇ ਹੀ ਆਪਣੇ ਦਾ ਬੰਦੇ ਦਾ ਕਿਸੇ ਦਾ, ਚਲੋ ਮੋੜ ਦਿੱਤਾ ਆਪਾਂ। ਪਲਟਿਆ ਤੇ ਅੰਦਰੋਂ ਮਗਜ ਨਿਕਲਣ ਡੇ, ਗਿਰੀਆਂ ਨਿਕਲਣ ਡੀਆਂ, ਤੇ ਕਬੂਤਰ 12 ਵਜੇ ਇੰਜ ਫੱਟੀ ਤੇ ਆ ਕੇ ਵਿਛਿਆ ਵੀ ਜਿਵੇਂ ਸਾਰਾ ਦਿਨ ਉੱਡ ਕੇ ਆਇਆ ਹੁੰਦਾ। ਤੇ ਟੈਂਪਰੇਚਰ ਕਿੰਨਾ? 34 35। ਯਾਰ ਆਹ ਮੈਂ ਤੁਹਾਨੂੰ ਦੱਸਣ ਡਿਆ ਹੁਣ ਪਲਟਣ ਦਾ, ਤੇ ਉਹ ਕਬੂਤਰ ਸਵੇਰੇ ਪਲਟ ਕੇ ਛੱਡਿਆ ਹੁੰਦਾ ਤੇ ਕਬੂਤਰ ਭੱਜਣਾ ਨਹੀਂ, ਘਰੇ ਬਹਿਣਾ ਸੀ ਆਪਣੇ। ਇਸ ਕਰਕੇ ਮੇਰੇ ਵੀਰ, ਮੈਂ ਆਪਣਾ ਵਿਊ ਦੱਸਦਾ, ਮੈਨੂੰ ਕਿਸੇ ਦਾ ਨਹੀਂ ਪਤਾ ਕੋਈ ਉਸਤਾਦ ਕੀ ਕਰਦਾ ਕੀ ਨਹੀਂ ਕਰਦਾ। ਕਬੂਤਰ ਪਲਟਣ ਦੀ ਜਾਚ ਸਿੱਖੋ, ਪਲਟ ਕੇ ਛੱਡਿਆ ਕਰੋ, ਕਬੂਤਰ ਦੀ ਜਾਨ ਵੀ ਬਚ ਸਕਦੀ ਉਹਦੇ ਨਾਲ। ਠੀਕ ਹੈ ਵੀਰ ਜੀ। ਤੇ ਮੈਂ ਤੇ ਕਬੂਤਰ ਯਾਰ ਪਲਟਦਾ, ਪੂਰੇ ਪਲਟ ਕੇ ਆਪਾਂ ਸੈੱਟ ਕਰਕੇ, ਯਾਰ ਆਪਣੇ ਦਿਲ ਦੀ ਗੱਲ ਦੱਸਣ ਡੇ, ਸਾਨੂੰ ਕਿਸੇ ਦਾ ਨਹੀਂ ਪਤਾ।
ਠੀਕ ਆ। ਤੁਹਾਨੂੰ ਉਸਤਾਦਾਂ ਨੇ ਸਹੀ ਗੱਲ ਨਹੀਂ ਦੱਸਣੀ। ਜੇ ਉਸਤਾਦ ਤੁਹਾਨੂੰ ਸਹੀ ਗੱਲਾਂ ਦੱਸਣ ਲੱਗ ਜਾਣ ਤੇ ਤੁਸੀਂ ਫਿਰ ਉਹਨਾਂ ਨੂੰ ਉਸਤਾਦ ਕੌਣ ਕਹੂਗਾ ਤੇ ਉਹਨਾਂ ਨੂੰ ਚੜਾਵਾ ਕੌਣ ਚੜਾਊਗਾ ਤੇ ਤੁਹਾਨੂੰ ਗੇਮ ਆ ਗਈ ਤੇ। ਠੀਕ ਹੈ, ਇਹ ਕਰਕੇ ਮੇਰਾ ਵੀਰ ਬਣ ਕੇ ਕਬੂਤਰ ਪਲਟਿਆ ਕਰੋ, ਆਪਣਾ ਦਿਮਾਗ ਵਰਤਿਆ ਕਰੋ। ਸੁਣੋ ਹੁਣ ਮੇਰੀ ਗੱਲ, ਤੁਹਾਨੂੰ ਮੈਂ ਹਿਊਮਨ ਦੇ ਦੱਸਦਾ, ਆਪਣੇ ਬੰਦੇ ਦੇ ਦੱਸਦਾ। ਅਸੀਂ ਰੱਜ ਕੇ ਰਾਤ ਰੋਟੀ ਖਾਧੀ ਆ ਤੇ ਸਵੇਰ ਨੂੰ ਸਾਡਾ ਡਾਈਜੈਸਟਿਵ ਸਿਸਟਮ ਸਹੀ ਹੋ, ਇਹ 5 ਵਜੇ 6 ਵਜੇ ਆਪਾਂ ਦੌੜ ਲਾਉਣੀ ਤੇ ਸਵੇਰ ਨੂੰ ਰੋਟੀ ਪਚ ਜੂਗੀ? ਨਹੀਂ ਪਚਦੀ। ਮੈਂ ਹੀ ਸਪੋਰਟਸਮੈਨ ਹਾਂ, ਮੈਂ ਇੱਕ ਰਿਹਾ ਵਾਂ, ਹੁਣ ਵੀ ਚਲੋ ਇਸੇ ਲਾਈਨ 'ਚ ਹਾਂ। ਅਸੀਂ ਇਹੋ ਸਲਾਹ ਦਿੰਦੇ ਹਾਂ ਬੱਚਿਆਂ ਨੂੰ ਵੀ ਸਵੇਰੇ ਟੋਇਲਟ ਜਾ ਕੇ ਵਧੀਆ ਫਰੈਸ਼ ਹੋ ਕੇ ਆਓ, ਦੁਪਹਿਰੇ ਫੇਰ ਇੱਕ ਵਾਰੀ ਫਰੈਸ਼ ਹੋ ਤੇ ਸ਼ਾਮਾਂ ਨੂੰ ਟ੍ਰੇਨਿੰਗ ਤੋਂ ਪਹਿਲਾਂ ਫੇਰ ਫਰੈਸ਼ ਹੋ, ਕਿ ਤੁਹਾਡਾ ਜਿਹੜਾ ਪੇਟ ਖਾਲੀ ਹੋਵੇ। ਯਾਰ ਰਨਿੰਗ ਲੱਗੂਗੀ 5-6 ਕਿਲੋਮੀਟਰ ਢਿੱਡ ਦੇ ਵਿੱਚ ਖਾਣਾ ਹੋਵੇ ਤੇ ਯਾਰ ਜਾਨਵਰ ਵੀ ਤਾਂ ਉਹ ਚੀਜ਼ ਹੀ ਆ। ਅਸੀਂ ਉਹਨਾਂ ਨੂੰ ਉਸ ਹਿਸਾਬ ਨਾਲ ਦਾਣਾ ਖਵਾ ਲੈਂਦੇ, ਸਾਰਾ ਕੁਝ ਖਵਾ ਲੈਂਦੇ। ਚਲੋ ਜੇ ਉਹ ਇੱਕ ਸਿਸਟਮ ਕਿਸੇ ਨੇ ਬਣਾਇਆ ਕਿ ਉਸਤਾਦ ਨੇ ਪੁਰਾਣਾ ਨੇ ਪਲਟਣ ਵਾਲਾ, ਤੇ ਕੋਈ ਸੋਚ ਸਮਝ ਕੇ ਕੋਈ ਤੱਤ ਕੱਢ ਕੇ ਬਣਾਇਆ। ਠੀਕ ਹੈ ਵੀਰ ਜੀ, ਤੇ ਗੱਲਾਂ ਕਰਨ ਨੂੰ ਹੋਰ ਬਥੇਰੀਆਂ ਵਾ। ਤੇ ਜੇ ਮੇਰੇ ਵੀਰ ਵੀਡੀਓ ਵਧੀਆ ਲੱਗੀ ਤੇ ਜ਼ਰੂਰ ਸ਼ੇਅਰ ਕਰਿਓ, ਸਬਸਕ੍ਰਾਈਬ ਕਰੋ ਚੈਨਲ ਨੂੰ ਤੇ ਲਾਈਕ ਕਰੋ ਤੇ ਕਬੂਤਰ ਪਲਟਿਆ ਕਰੋ ਯਾਰ, ਮੈਂ ਤੇ ਇਹ ਆਨਾ ਤੇ ਤੁਸੀਂ ਰਿਜ਼ਲਟ ਖੁਦ ਹੀ ਵੇਖ ਲੈਣਾ ਆਪੇ। ਤੇ ਜਿਹੜੇ ਸਿਆਣੇ ਕਬੂਤਰ ਨਾ ਪਲਟਣ ਦੇ ਲੱਗ ਜਾਣ, ਉਹ ਆਪ ਹੀ ਮੂੰਹ ਖੋਲ ਕੇ ਚੁੰਝ ਕਹਿੰਦੇ ਵੀ ਸੁੱਟ ਪਾਣੀ ਅੰਦਰ ਤੇ ਮੈਂ ਉਲਟੀ ਬਾਹਰ ਕਰਾਂ। ਠੀਕ ਹੈ, ਤੇ ਕਬੂਤਰ ਸੌਖਾ ਰਹਿੰਦਾ, ਸਾਰ ਘਰ ਬਹਿ ਜਾਂਦਾ। ਮੈਂ ਤੁਹਾਨੂੰ ਬਹੁਤ ਵੱਡਾ ਰਾਜ ਡਿਸਕਲੋਜ਼ ਕਰ ਦਿੱਤਾ ਵੀਡੀਓ ਦੇ ਵਿੱਚ। ਸਮਝਣ ਵਾਲੇ ਮੇਰੇ ਭਰਾ ਸਮਝਿਓ, ਨਹੀਂ ਸਮਝਣ ਵਾਲੇ ਤੇ ਫਿਰ ਭਰਾ ਗੱਲਾਂ ਕਰਿਓ ਜਿਹਨੇ ਕਰਨੇ ਤੇ ਗੱਲਾਂ ਕਰਨ ਨੂੰ ਵਾਧੂ ਆ। ਤੇ ਇੰਨਾ ਹੀ ਕਹਿੰਦੇ ਹੋਏ ਵੀਡੀਓ ਮੈਂ ਕਰਦਾ ਵਾਂ ਸਮਾਪਤ, ਤੇ ਅੱਗੇ ਹੋਰ ਕਿਸੇ ਟੌਪਿਕ ਵਧੀਆ ਤੇ ਵੀਡੀਓ ਬਣਾਵਾਂਗੇ। ਤੇ ਜੇ ਕੋਈ ਕਰੋ, ਜੇ ਕਿਸੇ ਦੀ ਕੋਈ ਡਿਮਾਂਡ ਹੈ ਵੀ ਵੀਡੀਓ ਇੱਥੇ ਬਣਾਓ ਤੇ ਆਪਾਂ ਜ਼ਰੂਰ ਦੇਵਾਂਗੇ ਜਲਦੀ। ਇੰਨਾ ਹੀ ਕਹਿੰਦਾ ਹੋਇਆ ਮੈਂ ਵੀਡੀਓ ਕਰਦਾ ਸਮਾਪਤ। ਰੱਬ ਰਾਖਾ।